ਜਿਹੜੇ ਬਾਈ ਹੋਰੀ ਮੇਰੇ ਨਾਲ ਖੜੇ ਆ ਨਾ, ਇਹਨਾਂ ਦੀ ਆਪਾਂ ਸਾਲ ਕੁ ਪਹਿਲਾਂ ਇੱਕ ਵੀਡੀਓ ਪਾਈ ਸੀ। ਇਹ ਡਰੈਗਨ ਦੀ ਖੇਤੀ ਕਰਦੇ ਆ। ਆਹ ਡਰੈਗਨ ਦਿਖਾਇਓ ਵੀਰੇ ਨੇੜੇ ਆ ਕੇ। ਇਹ ਤੁਸੀਂ ਆਮ ਜਿਹੜਾ ਲਾਲ ਡਰੈਗਨ ਆ, ਇਹਦਾ ਤੁਸੀਂ ਦੇਖਿਆ ਹੋਊਗਾ ਖੇਤਾਂ ਦੇ ਵਿੱਚ ਲਾਇਆ, ਪਰ ਇਹ ਯੈਲੋ ਡਰੈਗਨ ਦੀ ਖੇਤੀ ਕਰਦਾ, ਜੋ ਕਿ ਬਹੁਤ ਰੇਅਰ ਆ, ਬਹੁਤ ਘੱਟ ਯੈਲੋ ਡਰੈਗਨ ਦੀ ਖੇਤੀ ਹੁੰਦੀ ਆ। ਬਾਈ ਅੱਜ ਆਪਾਂ ਇਹਦੇ ਇਨਕਮ ਦੀ ਗੱਲ ਕਰਨੀ ਆ। ਆਪਾਂ ਸਾਰਾ ਦੱਸਤਾ ਵੀ ਕਿਵੇਂ ਤੁਸੀਂ ਬੀਜਿਆ ਇਹ, ਕਿੰਨੇ ਏਕੜ 'ਚ ਬੀਜਿਆ।
ਹਾਂਜੀ ਹਾਂਜੀ
ਅੱਜ ਆਪਾਂ ਇਹਦਾ ਦੱਸਾਂਗੇ ਵੀ ਜੇ ਕਿਸੇ ਕਿਸਾਨ ਨੇ ਆਪਦੇ ਖੇਤ ਦੇ ਵਿੱਚ ਇਹ ਲਾਉਣਾ, ਵੀ ਹੋਰ ਨਾ ਬੰਦਾ ਰਿਸਕ ਲੈ ਲੇ, ਵੀ ਝੋਨਾ ਵੀ ਉਧਰੋਂ ਝੋਨੇ ਦੇ ਵੀ ਉਹ ਤਾਂ ਫਸਲ ਆਉਂਦੀ ਹੈ ਨਾ ਝੋਨੇ ਕਣਕ ਦੀ, ਤਾਂ ਵੀ ਹੋਰ ਉਹਨੂੰ ਖਾਲ ਬਈ ਜ਼ਮੀਨ ਨੂੰ ਖਾਲੀ ਕਰਕੇ ਇਹ ਲਾ ਲੇ ਤੇ ਇਹ ਤੋਂ ਕੋਈ ਇਨਕਮ ਨਾ ਹੋਵੇ।
ਹਾਂਜੀ ਹਾਂ, ਇਹ ਤਾਂ ਹੈ।
ਮੈਨੂੰ ਅੱਜ ਸਾਰਾ ਕਲੀਅਰ ਕਰੋ ਵੀ ਕੀ ਤੁਹਾਨੂੰ ਬਈ ਦੋ ਢਾਈ ਸਾਲ ਤੁਹਾਨੂੰ ਇਹ ਬੀਜਦੇ ਨੂੰ ਹੋ ਗਏ, ਵੀ ਕੀ ਤੁਹਾਨੂੰ ਇਹਦੇ ਵਿੱਚੋਂ ਇਨਕਮ ਹੋਇਆ, ਕੀ ਪ੍ਰੋਫਿਟ ਹੋਇਆ, ਕੀ ਜੇ ਕੋਈ ਅੱਗੇ ਕੋਈ ਇਹਨੂੰ ਲਾਊਗਾ ਤੇ ਕਿਹੜਾ ਸੀਜ਼ਨ ਸਹੀ ਆ, ਤੇ ਕਿੰਨੀ ਇਹ ਇਨਕਮ ਤੋਂ ਬੰਦਾ ਲੈ ਸਕਦਾ ਇਹ ਤੋਂ, ਵੀ ਘੱਟ ਤੋਂ ਘੱਟ ਕਿੰਨੀ ਲੈ ਸਕਦਾ, ਜ਼ਿਆਦਾ ਤੋਂ ਜ਼ਿਆਦਾ ਕਿੰਨੀ ਲੈ ਸਕਦਾ।
ਅਮਰਦੀਪ, ਆਪਾਂ ਨੇ ਜਦੋਂ ਇਹ ਸਟਾਰਟ ਕੀਤਾ ਸੀਗਾ ਨਾ, ਉਸ ਟਾਈਮ ਆਪਾਂ ਨੇ ਇਹ ਅੱਧੇ ਏਕੜ ਤੋਂ ਸਟਾਰਟਿੰਗ ਕੀਤੀ ਸੀਗੀ, ਜਦ ਪ੍ਰੋਪਰਲੀ ਆਪਾਂ ਇਹਦੇ ਵਿੱਚ ਆਏ ਸੀਗੇ।
ਜੀ ਬਾਈ। ਅੱਧੇ ਏਕੜ ਤੋਂ। ਜੀ ਬਾਈ।
ਠੀਕ ਹੈ ਜੀ, ਲਾਸਟ ਟਾਈਮ ਜੋ ਤੂੰ ਆਇਆ ਸੀਗਾ ਨਾ ਜਦੋਂ, ਉਦੋਂ ਅੱਧਾ ਏਕੜ ਆਪਣਾ ਇਹ ਫਸਟ ਫਰੂਟਿੰਗ ਤੇ ਸੀਗਾ।
ਹੂੰ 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 ਪਹਿਲੀ ਫਰੂਟਿੰਗ ਦੇ ਸੀ ਜੀ,
ਪਹਿਲੇ ਸਾਲ ਅੱਧੇ ਏਕੜ ਨੇ ਆਪਾਂ ਨੂੰ ਦਿੱਤਾ ਇੱਕ ਲੱਖ ਰੁਪਇਆ, ਇੱਕ ਲੱਖ ਦਸ ਹਜ਼ਾਰ ਰੁਪਇਆ।
ਪਹਿਲੇ ਸਾਲ। ਓਕੇ, ਕਿੰਨੇ ਟਾਈਮ ਦਾ ਫਰੂਟਿੰਗ ਦਾ?
ਠੀਕ ਹੈ, ਅੱਧੇ ਡੇ ਪਹਿਲੇ ਸੀਜ਼ਨ ਦੇ ਵਿੱਚ ਜਿਹੜੀ ਪਹਿਲੀ ਫਰੂਟਿੰਗ ਆਈ ਹੈ ਡੇਢ ਸਾਲ ਬਾਅਦ ਆਪਾਂ ਨੂੰ।
ਪਹਿਲੇ ਸੀ, ਡੇਢ ਸਾਲ ਬਾਅਦ ਫਰੂਟਿੰਗ ਆਈ।
ਠੀਕ ਹੈ, ਹਾਂ, ਕਿਉਂਕਿ ਕੋਈ ਕਹੀ ਜਾਵੇ ਵੀ ਦੋ ਲੱਖ ਦਾ ਹੋਇਆ, ਪੰਜ ਦਾ ਹੋਇਆ, ਆਪਣਾ ਹੋਇਆ ਇੱਕ ਲੱਖ ਦਸ ਹਜ਼ਾਰ ਦਾ, ਜਿਹੜੀ ਸੱਚ ਆ।
ਜਿਹੜੀ ਚੀਜ਼ ਸੱਚ ਆ। ਹੂੰ
ਠੀਕ ਹੈ, ਉਸ ਤੋਂ ਬਾਅਦ ਫਸਟ ਫਰੂਟਿੰਗ ਸੀਗੀ, ਉਹਨੂੰ ਆਪਾਂ ਕਮਰਸ਼ੀਅਲ ਨਹੀਂ ਗਿਣ ਸਕਦੇ।
ਜੀ।
ਚਲੋ ਅਸੀਂ ਖੁਦ ਮਿਹਨਤ ਕੀਤੀ, ਆਪਣੇ ਆਪ ਆਪਣਾ ਮਾਲ ਮੰਡੀ 'ਚ ਨਹੀਂ ਲੈ ਕੇ ਗਿਆ, ਅਸੀਂ ਡਾਇਰੈਕਟ ਕਸਟਮਰ ਕੀਤਾ। ਸਾਡਾ ਰੇਟ ਸਾਡਾ ਰੇਟ ਆ ਜਿਹੜਾ ਉਹ ਢਾਈ ਸੌ ਤੋਂ ਤਿੰਨ ਸੌ, ਸਾਢੇ ਤਿੰਨ ਸੌ ਤੱਕ ਵੀ ਗਿਆ ਉਦੋਂ, ਹਾਂ, ਕਿਲੋ ਦਾ।
ਹੂੰ ਉਦੋਂ ਦਾ ਵੀ ਇੱਕ ਤਜਰਬਾ ਹੀ ਆਇਆ ਕਹਿ ਸਕਦੇ ਆਪਾਂ ਹਨਾ। ਓਕੇ, ਕਿਲੋ ਦਾ।
ਤੇ ਇਹ ਸਾਡੀ ਦੂਜੀ ਫਰੂਟਿੰਗ ਸੀਗੀ ਜਿਹੜੀ ਇਸ ਵਾਰ ਦੀ, ਇਹ ਵੀ ਅਸੀਂ ਡਾਇਰੈਕਟ ਕਸਟਮਰ ਹੀ ਕੀਤਾ ਤੇ ਮੰਡੀ ਮੰਡੀ ਨਹੀਂ ਗਏ, ਦੁਕਾਨਦਾਰਾਂ ਨੂੰ ਜ਼ਰੂਰ ਦਿੱਤਾ, ਕਿਉਂਕਿ ਕੁਆਂਟੀਟੀ ਵੱਧ ਗਈ ਸੀਗੀ ਇਸ ਸਾਲ ਅੱਧੇ ਏਕੜ ਚੋਂ ਹੀ।
ਹੂੰ ਓਕੇ ਜੀ ਜੀ।
ਤੇ ਇਸ ਸਾਲ ਸਾਡਾ ਜਿਹੜਾ ਹੈਗਾ ਇਹ ਇਹ ਤਿੰਨ ਲੱਖ ਤੋਂ ਪਲੱਸ ਦਾ ਹੋ ਗਿਆ ਅੱਧੇ ਏਕੜ ਦਾ, ਅੱਧੇ ਏਕੜ ਦਾ, ਅੱਧੇ ਏਕੜ ਤਿੰਨ ਲੱਖ ਪਲੱਸ ਦਾ ਹੋ ਗਿਆ।
ਏਕੜ ਦਾ, ਅੱਧੇ ਏਕੜ ਦਾ ਤਿੰਨ ਲੱਖ ਤੋਂ ਪਲੱਸ ਦਾ ਹੋ ਗਿਆ
ਤੁਸੀਂ ਤਿੰਨੇ ਲਾ ਕੇ ਚੱਲੋ, ਤਿੰਨ ਕੁ ਲੱਖ ਦਾ ਸਾਡਾ ਹੋ ਗਿਆ ਇਸ ਸਾਲ ਇਹ।
ਜੀ। ਓਕੇ, ਤਿੰਨ ਕੁ ਲੱਖ ਦਾ ਬਾਅਦ।
ਜਾਣੀ ਇਹਦੇ ਵਿੱਚ ਇਹ ਸੀਗਾ ਸਾਡਾ ਰੇਟ ਸੀਗਾ ਜਿਹੜਾ ਢਾਈ ਸੌ ਤੋਂ ਤਿੰਨ ਸੌ ਰੁਪਏ ਕਿਲੋ ਦਾ ਸੀਗਾ ਅਸੀਂ ਜਿਹੜਾ ਵੇਚਿਆ।
ਹੂੰ ਢਾਈ ਸੌ ਤੋਂ ਤਿੰਨ ਸੌ, ਠੀਕ ਹੈ, ਠੀਕ ਹੈ ਜੀ।
ਅਸੀਂ ਡਾਇਰੈਕਟ ਕਸਟਮਰ ਵੇਚਿਆ, ਅਸੀਂ ਮੰਡੀ ਦਾ ਰੇਟ ਨਹੀਂ ਕਹਿ ਰਹੇ ਤੁਹਾਨੂੰ ਇਹ, ਕਿਉਂਕਿ ਕਈਆਂ ਨੇ ਕਹਿਣਾ ਵੀ ਇੰਨਾ ਤਾਂ ਵਿਕਦਾ ਨਹੀਂ ਇਹ।
ਜੀ ਜੀ।
ਇਹ ਮੰਡੀ ਦਾ ਰੇਟ ਨਹੀਂ ਜੀ, ਇਹ ਕਸਟਮਰ ਦਾ ਰੇਟ ਆ ਜਿਹੜਾ ਆਪਾਂ ਕਸਟਮਰ ਨੂੰ ਦਿੰਦੇ ਆ, ਕਿਉਂਕਿ ਮੰਡੀ ਵਾਲੇ ਕਸਟਮਰ ਨੂੰ ਇਹ ਚਾਰ ਸੌ ਤੋਂ ਪੰਜ ਸੌ ਦਾ ਲਾ ਦਿੰਦੇ ਆ, ਕਿਉਂਕਿ ਸੌ ਰੁਪਏ ਦਾ ਪੀਸ ਦਿੰਦੇ ਆ।
ਇਹ ਕਸਟਮਰ ਦਾ ਜੀ। ਹੂੰ ਜਿਹੜਾ ਸਿੱਧਾ ਗਾਹਕ ਨੂੰ ਮਿਲਣਾ ਉਹ ਦੋ ਢਾਈ ਸੌ ਰੁਪਏ ਤੁਹਾਡੇ ਕੋਲ ਮਿਲੂਗਾ ਜੀ।
ਢਾਈ ਸੌ ਤਿੰਨ ਸੌ ਰੁਪਏ ਤੱਕ ਜਾਂਦਾ, ਢਾਈ ਤਿੰਨ ਸੌ ਰੁਪਏ ਦਾ ਜਾਂਦਾ ਆਪਣਾ।
ਲਓ ਜੀ ਜੀ। ਤੇ ਇਹ ਡਰੈਗਨ ਇਹਨਾਂ ਦਾ ਲਾਇਆ ਹੋਇਆ। ਹੁਣ ਤੁਸੀਂ ਕਿੰਨੇ ਏਕੜ ਦੇ ਵਿੱਚ ਲਾਤਾ ਇਹ?
ਹੁਣ ਆਪਣਾ ਇਹ ਇੱਕ ਏਕੜ ਕ੍ਰਾਸ ਕਰ ਚੁੱਕਿਆ।
ਇੱਕ ਏਕੜ ਕ੍ਰਾਸ ਕਰ। ਆਜੋ ਆਪਾਂ ਜਲਦੀ ਜਲਦੀ ਹਨੇਰਾ ਹੋਣ ਤੋਂ ਪਹਿਲਾਂ ਉਧਰਲੇ ਪਾਸੇ ਵਾਲਾ ਫਰੂਟ ਵੀ ਦਿਖਾ ਦਈਏ।
ਹਾਂ
ਲਾਲ ਡਰੈਗਨ ਵੀ ਲਾਇਆ ਹੋਇਆ ਨਾ ਤੁਸੀਂ?
ਹਾਂ, ਲਾਲ ਵੀ ਆਪਣੇ ਲੱਗਿਆ ਹੋਇਆ।
ਜੀ।
ਤੇ ਜਿਹੜੇ ਆਪਾਂ ਨੇ ਇਸ ਸਾਲ ਆਪਣੇ ਪਲਾਂਟ ਤਿਆਰ ਕਰਕੇ ਲਾਏ ਸੀਗੇ, ਉਹਨਾਂ ਨੂੰ ਵੀ ਕਿਸੇ ਕਿਸੇ ਪਲਾਂਟ ਨੂੰ ਦੇਖ ਲਓ ਤੁਸੀਂ, ਛੇ ਤੋਂ ਸੱਤ ਮਹੀਨੇ ਦੇ ਵਿੱਚ ਫਰੂਟਿੰਗ ਆ ਗਈ ਸੀ।
ਹੂੰ ਜੀ
ਕਿਉਂਕਿ ਆਪਣੀ ਜਿਹੜੇ ਆਪਾਂ ਨੇ ਵੈਰਾਈਟੀ ਤਿਆਰ ਕੀਤੀ ਹੈ ਨਾ, ਇੱਕ ਤਾਂ ਆਪਣੇ ਬੂਟੇ ਸਾਰੇ ਮੈਚੁਰ ਹੋ ਗਏ ਸੀਗੇ, ਉਹਨਾਂ ਤੋਂ ਤਿਆਰ ਕੀਤੀ ਹੋਈ ਸੀ ਵੈਰਾਈਟੀ।
ਜੀ ਵੀਰੇ। ਓਕੇ ਓਕੇ, ਠੀਕ ਆ।
ਤੇ ਅੱਗੇ ਜੇ ਬੂਟਾ ਕਿਸੇ ਨੇ ਲੈਣਾ ਤੁਹਾਡੇ ਕੋਲ ਬੁਕਿੰਗ ਚਾਲੂ ਆ ਫਿਰ?
ਬਹੁਤ ਵਧੀਆ ਰਿਹਾ। ਹਾਂ, ਬੁਕਿੰਗ ਚਾਲੂ ਆ।
ਆਹ ਰੈੱਡ ਡਰੈਗਨ ਆ ਗਿਆ।
ਤੇ ਇਹ ਰੈੱਡ ਆ ਗਿਆ, ਉਹ ਮਿਲਣਗੇ ਤੁਹਾਨੂੰ ਫਰਵਰੀ ਮਾਰਚ ਦੇ ਵਿੱਚ, ਅਪ੍ਰੈਲ ਤੱਕ।
ਹਾਂਜੀ, ਫਰਵਰੀ ਮਾਰਚ ਇਹ ਲਾਉਣ ਦਾ ਟਾਈਮ ਵੀ ਇਹੀ ਆ
ਇਹੀ ਟਾਈਮ ਆ, ਸਹੀ ਟਾਈਮ ਆ ਨਾ, ਕੋਈ ਵੀ ਫਰੂਟ ਆ ਲਾਉਣ ਦਾ ਅਸਲੀ ਟਾਈਮ ਇਹੀ ਆ, ਫਰਵਰੀ ਮਾਰਚ ਅਪ੍ਰੈਲ।
ਜੀ। ਓਕੇ ਬਾਈ, ਬੂਟੇ ਤੁਹਾਨੂੰ ਬੁਕਿੰਗ ਤੇ ਬਾਈ ਹੋਰਾਂ ਦੇ ਕੋਲੋਂ ਮਿਲ ਜਾਣਗੇ। ਪਿੰਡ ਅਮਰਾਲਾ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਖਮਾਣੂ ਦੇ ਨੇੜੇ ਖੜੇ ਆ ਨਾ ਇਸ ਟਾਈਮ ਜੀ।
ਖਮਾਣੋ ਤਹਿਸੀਲ ਹੈ।
ਮੰਨ ਕੇ ਚੱਲੋ ਇਹ ਆਪਾਂ ਕਹਿ ਸਕਦੇ ਵੀ ਟਾਈਮ ਜ਼ਰੂਰ ਲੈਂਦਾ ਨਾ, ਵੀ ਐਂ ਨਹੀਂ ਹੈਗਾ ਵੀ ਹੁਣ ਜਦੋਂ ਮਾਲਕ ਦੀ ਕਿਰਪਾ ਨਾ ਤੁਹਾਡਾ ਕੰਮ ਬਈ ਤੁਹਾਡਾ ਏਕੜ ਵੀ ਵਧੀਆ ਲਾਏ ਹੋਏ ਆ ਨਾ, ਵਧੀਆ ਫਰੂਟਿੰਗ ਹੋ ਰਹੀ ਆ।
ਹਾਂ, ਟਾਈਮ ਲੈਂਦਾ। ਹਾਂ, ਦੇਖੋ ਸਾਂਭ ਸੰਭਾਲ ਕਰਨੀ ਪੈਂਦੀ ਹੈ, ਸਾਰਾ ਕੁਝ ਕਰਨਾ ਪੈਂਦਾ।
ਹੂੰ ਕਿਸੇ ਟਾਈਮ ਤੁਸੀਂ ਵੀ ਮੰਨ ਕੇ ਚਲੋ ਇੱਕ ਬੂਟੇ ਤੋਂ ਸ਼ੁਰੂ ਕੀਤਾ ਹੋਣਾ ਜਾਂ ਥੋੜੇ ਟਾਈਮ ਸੌ ਕੁ ਬੂਟੇ ਤੋਂ ਸ਼ੁਰੂ ਕੀਤਾ ਹੋਣਾ, ਤੇ ਹੁਣ ਤਾਂ ਕਾਫੀ ਮੇਰੇ ਖਿਆਲ ਨਾਲ ਕੰਮ ਵਧੀਆ ਨਾ
ਹਾਂ ਹਾਂ, ਸੌ ਕੁ ਬੂਟਿਆਂ ਤੋਂ ਆਪਾਂ ਸਟਾਰਟਿੰਗ ਕੀਤੀ ਹੋਈ ਆ। ਹਾਂ, ਇਹੀ ਆ। ਹੁਣ ਆਪਾਂ ਨੇ ਉਧਰ ਆਪਣੇ ਨਵੇਂ ਜਿਹੜੇ ਬੂਟੇ ਨੇ, ਦੇਖੋ ਐਕਸਪੀਰੀਅੰਸ ਦੇ ਨਾਲ ਨਾਲ ਤਜਰਬਾ ਆਈ ਜਾਂਦਾ ਹੁੰਦਾ, ਠੀਕ ਹੈ।
ਜੀ ਆਈ ਜਾਂਦਾ।
ਉਧਰਲੀ ਸਾਈਡ ਜਿਹੜੇ ਆਪਣੇ ਨਵੇਂ ਬੂਟੇ ਆ ਨਾ, ਉਹ ਦੇਖੋ ਉਹਨਾਂ ਦੀ ਗਰੋਥ ਬਹੁਤ ਸੋਹਣੀ ਹੋਈ ਹੋਈ ਹੈ।
ਹੂੰ
ਉਹ ਛੇ ਤੋਂ ਸੱਤ ਮਹੀਨੇ ਦੇ।
ਜੀ, ਉਹ ਦਿਖਾ ਦਈਏ ਆਪਾਂ, ਆਇਓ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ।
ਹਾਂ, ਆਜੋ।
ਫਿਰ ਕਈ ਵਾਰ ਬੰਦੇ ਦੇ ਮਨ ਦੇ ਵਿੱਚ ਰਹਿ ਜਾਂਦਾ ਯਾਰ ਕੋਈ ਚੀਜ਼ ਦਿਖਾਉਣ ਵਾਲੀ ਰਹਿ ਗਈ ਹਨਾ, ਕਿਉਂਕਿ ਗਾਹਕਾਂ ਨੂੰ ਜਾਣਕਾਰੀ ਦੇਣਾ ਆਪਣਾ ਕੰਮ ਆ ਕਿ ਕਈ ਵਾਰ ਕਿਸੇ ਨੇ ਇਸ ਫੀਲਡ ਦੇ ਵਿੱਚ ਬਾਈ ਆਉਣਾ ਹੁੰਦਾ ਹਨਾ, ਤੇ ਬੰਦਾ ਕੋਈ ਚੰਗਾ ਸਲਾਹਕਾਰ ਹੀ ਭਾਲਦਾ ਹੁੰਦਾ ਵੀ ਕਿਸੇ ਨਾਲ ਸਲਾਹ ਹੋ ਜੇ ਹਨਾ, ਕੋਈ ਬੰਦਾ ਸਾਨੂੰ ਸਹੀ ਰਾਏ ਦੇ ਦੇ।
ਹਾਂ ਹਾਂ
ਇਹ ਸਿਸਟਮ ਇਹ ਹੁੰਦਾ ਬਾਈ ਵੀ ਚੰਗੀ ਕੋਈ ਗਾਈਡੈਂਸ ਬੰਦਾ ਇਹੀ ਭਾਲਦਾ ਹੁੰਦਾ ਵੀ ਕੋਈ ਚੰਗਾ ਸਲਾਹਕਾਰ ਮਿਲ ਜੇ ਹਨਾ, ਕਿਉਂਕਿ ਬੰਦੇ ਬਹੁਤ ਬੈਠੇ ਜਿਹੜੇ ਕਹਿ ਦੇਣਗੇ ਵੀ ਵੀ ਪਹਿਲੇ ਸਾਲ ਹੀ ਵੀ ਪੰਜ ਲੱਖ ਦਾ ਦਸ ਲੱਖ ਦਾ ਨਿਕਲ ਆਇਆ, ਇੰਨਾ ਸਿਸਟਮ ਨਹੀਂ ਹੈ ਨਾ ਕੋਈ।
ਹਾਂਜੀ ਹਾਂ। ਨਹੀਂ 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 ਨਹੀਂ, ਇੰਨਾ ਨਹੀਂ ਹੈਗਾ ਹਜੇ।
ਬਈ ਬਾਈ ਥੋੜੀ ਜਿਹੜਾ ਤੁਹਾਨੂੰ ਦੱਸਣਗੇ ਵੀ ਸਹੀ ਦੱਸਣਗੇ ਨਾ।
ਜੋ ਦੇਖੋ ਹੁਣ ਆਪਾਂ ਕਿਸੇ ਦੇ ਬਾਰੇ ਕਹਿ ਨਹੀਂ ਸਕਦੇ, ਜੋ ਸਾਡੇ ਨਾਲ ਹੋਇਆ, ਸਾਡੇ ਢਾਈ ਸਾਲ ਬਾਅਦ ਜਿਹੜੀ ਸਾਨੂੰ ਇਨਕਮ ਹੋਈ ਹੈ ਇਹਦੀ, ਉਹ ਸਾਨੂੰ ਤਿੰਨ ਕੁ ਲੱਖ ਅੱਧੇ ਏਕੜ ਚੋਂ ਹੋਈ ਹੈ।
ਹੂੰ ਅੱਧੇ
ਉਹ ਕੁਛ ਇਹ ਕਹਿ ਲਓ ਵੀ ਅਸੀਂ ਹੁਣ ਆਪ ਡਾਇਰੈਕਟ ਟੂ ਕਸਟਮਰ ਕਰਿਆ ਹਨਾ, ਉਹਦਾ ਵੀ ਨਤੀਜਾ ਹੋ ਸਕਦਾ ਵੀ ਮੰਡੀ ਸਾਡਾ ਡੇਢ ਲੱਖ ਦਾ ਕਿੱਲੇ ਦਾ ਹੋ ਜਾਂਦਾ।
ਹੂੰ ਹੂੰ ਜੀ ਜੀ
ਜੇ ਸਾਰਾ ਕੁਝ ਲਾ ਕੇ ਜੇ ਕਿੱਲੇ ਦਾ ਤੁਹਾਡਾ ਤਿੰਨ ਸਾਢੇ ਤਿੰਨ ਚਾਰ ਲੱਖ ਦਾ ਹੁੰਦਾ ਤਾਂ ਵੀ ਕਣਕ ਝੋਨੇ ਨਾਲੋਂ ਤਾਂ ਵਧੀਆ ਹੀ ਹੈ, ਚਾਰ ਕੁ ਲੱਖ ਦਾ।
ਵਧੀਆ ਵੀਰੇ ਵਧੀਆ।
ਹੁਣ ਆਹ ਆਪਣੀ ਜਿਹੜੀ ਪਲਾਂਟੇਸ਼ਨ ਆ,
ਇਹ ਇਹਦੀ ਫਰੂਟਿੰਗ ਕਿੰਨੇ ਕਿੰਨੇ ਟਾਈਮ ਦੀ ਹੁੰਦੀ ਹੈ ਫਰੂਟਿੰਗ ਇਹਦੀ?
ਮੈਂ ਤੁਹਾਨੂੰ ਦੱਸਦਾ, ਇਹ ਫਰੂਟਿੰਗ ਤਾਂ ਹੁੰਦੀ ਹੈ ਡੇਢ ਸਾਲ ਬਾਅਦ ਸ਼ੁਰੂ ਇਹਨੂੰ।
ਹੂੰ
ਆਹ ਹੁਣ ਆਪਾਂ ਨੇ ਅਪ੍ਰੈਲ ਦੇ ਵਿੱਚ ਪਲਾਂਟੇਸ਼ਨ ਕੀਤੀ ਸੀ, ਮਾਰਚ ਅਪ੍ਰੈਲ।
ਜੀ।
ਹੁਣ ਇਹਨੂੰ ਫਰੂਟ ਨਾਲ ਦੀ ਨਾਲੇ ਚੱਕ ਲਏ ਨੇ।
ਅੱਛਾ, ਨਾਲ ਹੀ ਨਾਲ ਹੀ ਹੋ ਗਿਆ।
ਹਾਂ, ਕੋਈ ਕੋਈ ਆਇਆ, ਆਪਾਂ ਜ਼ਿਆਦਾ ਨਹੀਂ ਕਹਿੰਦੇ ਯਾਰ।
ਹੂੰ
ਫਰੂਟ ਦਾ ਸਾਈਜ਼ ਵੀ ਪੂਰਾ, ਇਹ ਨਹੀਂ ਹੈਗਾ ਵੀ ਛੋਟਾ ਸਾਈਜ਼ ਹੈ, ਪੂਰਾ ਵਧੀਆ ਸਾਈਜ਼ ਹੈ ਫਰੂਟ ਦਾ ਬਣਿਆ ਹੋਇਆ।
ਹੂੰ ਜੀ ਜੀ
ਆਹ ਦੇਖ ਲਓ ਤੁਸੀਂ, ਦਿਖਾ ਦਿਓ ਇੱਕ ਵਾਰੀ, ਪੂਰਾ ਵਧੀਆ ਸਾਈਜ਼ ਬਣਿਆ ਹੋਇਆ।
ਜੀ ਓਕੇ।
ਇਹ ਆਪਣੀ ਪਲਾਂਟੇਸ਼ਨ ਉਹਦੇ ਨਾਲੋਂ ਵੱਧ ਪਲਾਂਟੇਸ਼ਨ ਆ ਜਿਹੜੀ ਹੁਣ ਆਪਣੀ ਇਸ ਸਾਲ ਦੀ ਹੋਈ ਹੋਈ ਆ।
ਅੱਛਾ, ਨਾਲ ਦੀ ਨਾਲ ਹੋਰ ਵੀ ਲਾਈ ਜਾਂਦੇ ਹੋ ਨਾ।
ਹਾਂ, ਹੋਰ ਦੀ ਹੋਰ ਵੀ ਲਾਈ ਜਾ ਰਹੇ ਹਾਂ ਆਪਾਂ।
ਚਲੋ ਵਧੀਆ ਵੀਰੇ।
ਹਾਂ, ਸਾਰੇ ਕਿਤੇ।
ਤੇ ਬਾਕੀ ਜੇ ਕਿਸੇ ਨੇ ਰਾਏ ਲੈਣੀ ਹੋਵੇ ਤੇ ਕੰਟੈਕਟ ਨੰਬਰ ਤੇ ਵੀਰੇ ਜੇ ਕਿਸੇ ਨੇ ਸਲਾਹ ਲੈਣੀ ਹੋਵੇ ਫਿਰ ਸਲਾਹ ਦੇ ਦੋਗੇ ਤੁਸੀਂ ਫੋਨ ਤੇ?
ਹੂੰ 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 ਹਾਂਜੀ ਹਾਂ, ਜ਼ਰੂਰ।
ਨੰਬਰ ਮਾੜਾ ਜਿਹਾ ਬੋਲ ਦਿਓ
ਨੰਬਰ ਹੈਗਾ ਚੁਰਾਸੀ ਤਿੰਨ ਪਝੱਤਰ ਪੰਦਰਾਂ ਜ਼ੀਰੋ ਜ਼ੀਰੋ ਛੇ।
ਜੀ। ਜੀ, ਤੇ ਆਪਣਾ ਫਾਰਮ ਦਾ ਨਾਮ ਗੰਤਾਸ਼ ਡਰੈਗਨ ਫਾਰਮ, ਤੇ ਆਹ ਬਾਈ ਦਾ ਬੇਟਾ ਇਸ ਦੇ ਨਾਮ ਤੇ ਬਣਿਆ ਹੋਇਆ ਨਾ ਜੀ।
ਹਾਂ, ਗੰਤਾਸ਼ ਡਰੈਗਨ ਫਾਰਮ। ਹਾਂ, ਇਹਦੇ ਨਾਂ ਤੇ।
ਤੇ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਤੇ ਜੇ ਕੋਈ ਸਲਾਹ ਲੈਣੀ ਹੈ ਨੰਬਰ ਆਪਾਂ ਬਾਈ ਦਾ ਬੋਲਤਾ, ਤੇ ਵਿਜ਼ਿਟ ਵੀ ਕਰ ਸਕਦੇ ਹੋ ਨਾ ਜੇ ਕਿਸੇ ਨੇ ਦੇਖਣਾ, ਕਾਲ ਕਰਨਾ ਹਨਾ, ਕਈ ਵਾਰੀ ਬੰਦਾ ਆਇਆ ਗਿਆ ਹੁੰਦਾ ਕਿਤੇ, ਸ਼ੇਅਰ ਕਰ ਦਿਓ।
ਵਿਜ਼ਿਟ ਕਰਨ ਤੋਂ ਪਹਿਲਾਂ ਕਾਲ ਕਰ ਲੈਣ ਇੱਕ ਵਾਰੀ ਜਿਹਨੇ ਆਉਣਾ ਹਨਾ। ਹਾਂ, ਕਿਉਂਕਿ ਅਸੀਂ ਸਾਰੇ ਜੋਬ।